ਮੜੀਆਂ 'ਚ ਗੰਦ ਪਿਆ ਸੀ। ਇੱਥੇ 100 ਜਣਾ ਵੇਚਣ ਦੇ, 100 ਜਣਾ। ਮੈਂ ਹੱਕ ਦਾ ਸੌ ਕੇ ਕਹਿੰਦੀ ਮੈਂ ਪਿਓ ਦੀ, ਮੈਂ ਨਾ ਘਰ ਘਰ। ਮੇਰੇ ਮੁੰਡਾ ਤਾਂ ਟੀਕਾ ਲਾ ਲਾ ਡਿੱਗਾ ਰਹਿੰਦਾ, ਮੈਂ ਤਾਂ ਰੋਨੀ ਆ ਮੇਰਾ ਪੁੱਤ ਪਿੱਟ ਦੇ ਬਣਾ ਮੇਰੇ ਵੀਰ ਦਾ ਪੁੱਤ ਪਿੱਟ ਦੇ ਨਾ, ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਇੱਧਰ ਇਹਨਾਂ ਦੀ ਦੋਹਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ।
ਨਹੀਂ, ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਵੇਚਣ ਵਾਲੇ ਦਾ ਨਾਂ ਲੈਣਾ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰਾਂ।
ਠੀਕ ਹੈ ਜੀ, ਬੋਲੋ ਫਿਰ ਹੁਣ ਨਾਂ।
ਛਾਲਾ ਜਗ੍ਹਾ ਨਾ ਇੱਥੇ ਬੜੇ ਗਲੀ ਚ ਵੇਚਦੇ ਗੰਦ ਮੁੱਕਣਾ ਚਾਹੀਦਾ ਨਜਾਇਜ਼। ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜਾ ਕੇ ਮੈਂ ਉੱਧਰ ਵੇਖਿਆ।
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤੇ ਰੋਕਾ ਇੰਨਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ।
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇੱਥੇ ਗਲੀ 'ਚ ਹੁੰਦੀ ਆ।
ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ ਕਿ ਮੈਂ ਆ ਮੇਰਾ ਨਾਂ।
ਚਲੋ ਬਿਲਕੁਲ ਭੈਣ ਦੱਸੋ, ਬੋਲੋ, ਬੋਲੋ।
ਇੱਥੇ ਸਾਰੇ ਮੋਟ ਮਰਾਓ। ਇੱਕ ਵਾਰੀ ਮੈਂ ਘਰ ਘਰ ਨਾ ਫੜਾ ਤੇ ਮੈਂ ਪਿਓ ਨੂੰ ਨਹੀਂ ਗਈ। ਇੱਥੇ 100 ਜਣਾ ਵੇਚਣ ਦੇ, 100 ਜਣਾ। ਮੈਂ ਹੱਕ ਦਾ ਸੌ ਕੇ ਕਹਿੰਦੀ ਮੈਂ ਪਿਓ ਦੀ, ਮੈਂ ਨਾ ਘਰ ਘਰ ਫੜਾਏ। ਆ ਜਿਹੜੀਆਂ ਗੱਲਾਂ ਕਰਦੇ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ ਖੁਦ।
ਬੋਲੋ, ਬੋਲੋ ਭੈਣਾ, ਬੋਲੋ।
ਖੁਦ ਵੇਚਦੇ ਆ।
ਮੁੱਕਾ ਇਹ ਕੰਮ। ਬੋਲ ਲੱਗੀ ਦੱਸੋ ਕਿਹੜੇ ਵੇਚਦੇ ਆ।
ਦੱਸਾਂ। ਭਾਂਡੇ ਮੇਰੇ ਮੁੰਡਾ ਤਾਂ ਟੀਕਾ ਲਾ ਲਾ ਡਿੱਗਾ ਰਹਿੰਦਾ, ਮੈਂ ਤਾਂ ਰੋਨੀ ਆ ਮੇਰਾ ਪੁੱਤ ਪਿੱਟ ਦੇ ਬਣਾ ਮੇਰੇ ਵੀਰ ਦਾ ਪੁੱਤ ਪਿੱਟ ਦੇ ਨਾ, ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰੇ ਨੂੰ ਸਾਰੀ ਗਲੀ ਨੂੰ ਪਤਾ, ਮੁੱਕਾ ਨੂੰ ਮੈਂ ਚੁੱਕ ਚੁੱਕ ਲੈ ਮੁੱਕਾ ਨੂੰ। ਇੱਥੇ ਗੰਦ ਪਾ ਗਿਆ ਗਲੀ ਚ ਗੰਦ।
ਨਾ ਦੱਸ ਕੀ?
ਜਗ੍ਹਾ ਨਾ ਆ ਕਾ ਜਾ ਕਰ ਨੇ।
ਆਹ ਘਰ ਹੈ, ਇੱਧਰ ਵੀਡੀਓ ਬਣਾਓ।
ਬੋਲੋ, ਆਹ ਘਰ ਕਿਹੜਾ ਵਾ?
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾਂ।
ਲਓ, ਲਓ।
ਲਓ ਨਾ, ਜਿਹੜਾ ਵੇਚਦਾ, ਕੌਣ ਵੇਚਦਾ?
ਇਹਨਾਂ ਕਿੱਥੋਂ ਮੇਰਾ ਮੁੰਡੇ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇੱਦਾਂ ਕੰਮ ਹੋਣਾ।
ਵੀਡੀਓ ਬਣਾ ਦੇ।
ਇਹ ਕਾ ਜਾ ਕਰ। ਇੱਧਰ ਇਹਨਾਂ ਦੀ ਦੋਹਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ। ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਮੈਂ ਨਾ, ਮੈਂ ਗਲੀ ਗਵਾਂਢ ਮੇਰੀ ਗਾਂ ਕੇ ਗਵਾਹ ਵਾ, ਮਰ ਮਰ ਮੁੰਡਾ ਮੈਂ ਬਚਾਇਆ।
ਨਾਂ ਨਹੀਂ ਲੈਂਦੇ, ਨਾ ਤੁਹਾਨੂੰ ਪਤਾ ਹੀ ਆ।
ਮੈਂ ਖੜ ਕੇ ਉਹ ਥੱਬਾ ਮੈਂ ਦਾ ਹੈਪੀ ਮੈਂ ਬਣਾਇਆ, ਲਾਇਆ ਮੁੰਡੇ।
ਉਹ ਮੁੰਡਾ ਕਿੱਥੇ ਚਲ ਗਿਆ?
ਮੇਰੇ ਘਰ ਥੱਲੇ ਲਾ ਕੇ ਅੱਜ ਉੱਪਰ ਹਫਤਾ ਸੌਂਦੀ ਆ। ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, 40,000 ਰੁਪਇਆ ਮੈਨੂੰ ਪਵਾਇਆ, 40,000। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ। ਮੈਨੂੰ ਜਾਣ ਕੇ ਕਹਿੰਦਾ ਭਾਜੀ ਮੈਂ ਬੋਲੀ ਆ।
ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਤੇ ਮਾਰਨਾ ਝੂਠ, ਜੋ ਝੂਠ ਨਹੀਂ ਜੇ ਮਾਰਨਾ।
ਝੂਠ ਨਹੀਂ ਮੈਂ ਮਾਰਨਾ, ਮੈਨੂੰ ਕਿਲੇ ਵਾਲੇ ਮੂੰਹ ਆ।
ਇਹਨਾਂ ਨਾ ਕਰਿਓ, ਨਜਾਇਜ਼ ਨਹੀਂ ਕਿਸੇ ਨਾਲ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ, ਜਿਹੜਾ ਜਾਇਜ਼ ਹੈਗਾ ਦੱਸੋ। ਠੀਕ ਹੈ।
ਵੇਚਣ ਵਾਲੇ ਦਾ ਨਾਂ ਲੈਣਾ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰਾਂ।
ਠੀਕ ਹੈ ਜੀ, ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਇਹਦਾ ਵੱਧ ਕੀ ਆ?
ਵੇਚਣ ਵਾਲੇ ਦਾ ਨਾਂ ਲੈਣਾ।
ਮੁੰਡੇ ਨੂੰ ਜਿਹੜਾ ਨਜਾਇਜ਼ ਲੜਾਊਗਾ ਨਾ।
ਤੁਸੀਂ ਨਾਂ ਲਓ, ਸੱਚਾਈ ਜਿਹੜੀ ਹੈਗੀ ਆ, ਸੱਚਾਈ ਦੱਸ ਕੇ ਨਾਂ
ਜਗ੍ਹਾ ਨਾ। ਇੱਥੇ ਬੜੇ ਗਲੀ ਚ ਵੇਚਦੇ ਗੰਦ ਮੁੱਕਣਾ ਚਾਹੀਦਾ ਨਜਾਇਜ਼। ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਚਦੇ, ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਹੱਥ ਦਾ ਟੀਮਾ? ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜਾ ਕੇ ਮੈਂ ਉੱਧਰ ਵੇਖ।
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤੇ ਰੋਕ ਆ ਜਾਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ ਬਿਲਕੁਲ।
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ, ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲਾ ਲੈ ਕੇ ਮਰ ਗਈ ਨਾ, ਮੈਂਬਰ ਸਰਪੰਚ ਕੋਈ ਨਹੀਂ ਮੇਰੇ ਆਖੇ ਲੱਗਾ।
ਕਿਹਨੂੰ ਆਖੇ, ਕਿਹੜੇ ਮੈਂਬਰ ਸਰਪੰਚ ਨੂੰ ਆਖੇ?
ਆ ਭਾਜੀ।
ਨਹੀਂ, ਉਹ ਹੁੰਦੀ ਰਹੀ ਆ।
ਤੇਰਾ ਮੁੰਡਾ ਇਹ ਕੰਮ ਜਿਹੜਾ ਦਾਖਲ ਕਰਾ, ਅਸੀਂ ਖਰਚਾ ਕਰਾਂਗੇ।
ਖਰਚਾ ਵੀ ਕਰਦੇ ਆ।
ਜੇ ਤੈਨੂੰ ਇਹਨੇ ਤੂੰ ਸਾਰੇ ਸਾਡਾ ਪਿਆ ਹਸਪਤਾਲ ਕਰ ਦਵਾਈ ਲਵਾਉਣੇ ਆ।
ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, ਦਾਖਲ ਕਰਾਇਆ, ਉਹ ਹਸਪਤਾਲ ਦੇ ਡਾਕਟਰ ਵੀ ਮੇਰੇ ਨਾਲ ਤੁਰੋ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤੇ ਹੁਣ ਦਵਾਈ
ਭੈਣਾ, ਜਿਹੜਾ
ਹੁਣ ਤਾਂ ਫ੍ਰੀ ਇਲਾਜ ਹੁੰਦਾ।
ਚਾਹੀਦਾ ਵਾ।
ਮੈਂ ਤਾਂ ਕਦੀ ਲੋਕਾਂ ਦੀਆਂ ਭਾਜੀ ਮਾਵਾਂ ਮਗਰ ਜਾ ਕੇ ਨੀ ਵੇਖਦੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ। ਇਹਦਾ ਗੱਬਾ ਕਰਦੇ ਸੱਚਾਈ ਆ ਤੇ ਗੱਲ ਨਹੀਂ ਕਰਦੀ। ਮੈਂ ਮਰ ਚ ਦਾਦਾ ਕਰ ਮਾਰੀ ਪਿਆ ਨੂੰ ਪੁੱਛਣਾ ਕਾਨੂੰ ਦਾਦਾ ਕਿਹੜਾ ਭਾਜੀ, ਮੈਂ ਦੁਖੀ ਆ ਮਗਰ ਨਹੀਂ ਮੇਰਾ ਪੁੱਤ ਜਿੱਥੇ ਟਿਕਾ ਰਿਹਾ ਉੱਥੇ ਟਿਕਾ ਰਹਿਣਾ। ਇਹ ਕਹਿੰਦਾ ਤੈਨੇ ਮੈਂ 2 ਸਾਲ ਤੁਹਾਡਾ ਕੰਮ ਕੀਤਾ, ਤੈਨੇ ਵੀ ਬੜਾ ਮੁੰਡਾ ਦੇ ਸਾਹਮਣੇ ਕੀਤੀ ਯਾਰ, ਮੈਂ ਬਚਾਇਆ। ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ।
ਹੁਣ ਜਿਹੜੇ ਨਾਂ ਤੁਸੀਂ ਲੈ ਕੇ ਆਏ, ਸਮਝ ਲਓ
ਮੇਰੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ। ਹੈਂ?
ਭੱਜ ਗਿਆ।
ਨਾ ਮੇਰੇ ਮੁੰਡੇ ਦਾ ਭਾਜੀ ਲਾਤਾ।
ਉਹ ਹੀ ਮੁੰਡਾ ਉਹਨੂੰ ਛੱਡਿਆ।
ਉਹ ਮੇਰੇ ਜਾਵਾਂ ਇਹ ਸਾਰਾ ਤਮਾਸ਼ਾ।
ਉਹਨੂੰ ਹੱਥ ਦੀ ਰੱਖ
ਗੱਲ ਕਰਦਾ।
ਗੋਲੀ ਵਾਲੇ ਦਾ ਕੋਈ
ਇਹ ਤਾਂ ਵਿਚਾਰੀ ਗੱਲਾਂ ਕਰਦਾ, ਗੱਲ ਕਰ ਜਾਂਦੀਆਂ ਹੈਗੀਆਂ। ਮੈਂ ਤਾਂ ਸੱਚੀ ਆ, ਮੇਰੇ ਮੁੰਡੇ ਨੂੰ ਫੜ ਛੱਡਦਾ ਗਲੀ ਚ ਵੇਚਦਾ ਵੇਚਦਾ, ਮੇਲਾ ਲਾ ਛੱਡਦਾ ਗਲੀ ਚ।
ਟੀਕਾ ਲਾ ਕੇ ਬੰਦਾ ਮਰ ਜਾਂਦਾ।
ਦੁਪਹਿਰਾਂ ਦਾ ਮੇਲਾ ਲੱਗਾ ਗਲੀ ਚ, ਮਰਨਾ ਚ ਦੁਪਹਿਰਾਂ ਦਾ ਮੇਲਾ ਲੱਗਾ।
ਫਿਰ ਸਿਨੇ ਸਰਿੰਜ ਸਾਰਾ ਸਮਾਨ ਸਮੇਤ ਫੜਿਆ। ਉਹ ਇੱਥੋਂ
ਹੱਥੀਂ ਇਹ ਰੰਗੇ ਹੱਥੀਂ ਫੜਿਆ, ਅਸੀਂ ਕਿਹੜੇ ਉਤਰਾਂ ਫੜੇ ਆ ਰੰਗੇ ਹੱਥੀਂ। ਇਹ ਬਚਾਅ ਤੁਹਾਡਾ ਹੀ ਮਾਤਾ ਹੋਣਾ ਸਾਰਿਆਂ ਦਾ।
ਜਿਹੜਾ ਬੀਬੀ ਨੇ ਵੀਡੀਓ ਜਿਹੜਾ ਨਾਂ ਲਿਆ ਨਾ, ਇਹ ਤਾਂ ਬੰਦੇ ਚੁਕਾਓ।
ਇਹ ਤੇ ਆਵੇ ਚੈਨਲ ਚੱਲ ਗਿਆ ਤੇ
ਇਹ ਮੇਰੀ ਹੋਰ ਭਾਜੀ ਕੀਤੀਆਂ ਨਾ, ਗੱਲ ਕਰਨ ਜੋਗੀਆਂ ਨਹੀਂ।
ਨਾ ਸੱਚਾਈ ਤੇ ਦੱਸਣੇ ਆ, ਬਿਲਕੁਲ ਨਜਾਇਜ਼ ਬੰਦਾ ਨਹੀਂ ਫਸਾਉਣਾ ਕੋਈ ਵੀ। ਨਜਾਇਜ਼ ਬੰਦਾ।
ਕਿਉਂ ਮੇਰਾ ਨਜਾਇਜ਼? ਮੈਂ ਸੱਚੀ ਆ।
2 ਮਿੰਟ ਮੇਰੀ ਗੱਲ ਸੁਣ ਲਓ, ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀ ਤੋਂ ਕੋਈ ਗੱਲ ਕੀਤੀ ਆ? ਨਾ ਬਦੋ ਬਦੀ ਨਾ ਬਕੀ ਜਾਂਦੀ, ਮਾਤਾ ਵੀ ਤੇ ਬੁੱਢਾ ਵੀ ਕੀ।
ਓਏ ਇਹ ਕੋਈ
ਨਹੀਂ, ਨਹੀਂ,
ਆਖਿਆ ਨਹੀਂ ਨਾ ਕੋਈ ਗੱਲ, ਸੱਤੂ ਨੂੰ ਪੁੱਛ ਲਾ।
ਜਿਹੜਾ ਮੇਰਾ ਪੁੱਤ ਦਾ ਕੋਈ ਗੁਨਾਹ ਨੀ, ਮੈਨੂੰ ਕੋਈ ਲੜ, ਮੈਂ ਭਾਜੀ ਨੇ ਆਵਾਜ਼ ਮਾਰੀ, ਮੈਂ ਉੱਥੋਂ ਆ ਗਈ ਚੁੱਪ ਕਰਕੇ। ਜਿਹੜੀਆਂ ਵੀਡੀਓ ਤੇ ਗੱਲਾਂ ਕਰਦੇ, ਗੱਲ ਕਰ।
ਆਹ ਤੇ ਫਿਰ ਉਹਨਾਂ ਨੂੰ ਸਾਨੂੰ ਗੱਲ ਆਉਂਦੀ ਆ।
ਮੇਰਾ ਪੁੱਤ ਨੇ ਦਿਲ ਭਰ ਭਰ ਵੇਖਣੀ, ਮੇਰਾ ਪੁੱਤ ਤੇ ਨਜਾਇਜ਼ ਭੰਡਿਆ ਗਲੀ ਚ। ਐ ਲੱਤਾਂ ਦੀ ਵੀਰ, ਲੱਤਾਂ ਦੀ ਉਹ ਹੀ ਲੱਤ ਦੀ ਨਾਲ ਬਣਾ।
ਆਹੋ।